ਚੜ੍ਹਦੇ ਵੱਲੋਂ ਨਮਾਜ਼ ਕੀਤੀ ਨਾ, ਉਹਦੇ ਅੰਦਰ ਚੇਲੇ ਹੈਰਾਨ ਹੋ ਗਏ, ਕਹਿਣ ਲੱਗੇ, ਭੀਸ਼ਮ ਸਾਹਿਬ, ਤੇਰਾ ਦਿਮਾਗ ਟਿਕਾਣੇ ਨਹੀਂ ਰਿਹਾ, ਤੇਰਾ ਦਿਮਾਗ ਟਿਕਾਣੇ ਨਹੀਂ ਰਿਹਾ। ਕਹਿੰਦਾ, ਕੀ ਕਰਾਂ ਦੱਸੋ, ਤੁਹਾਨੂੰ ਕੀ ਹੋ ਗਿਆ? ਸਾਡੀ ਸ਼ਰ੍ਹਾ ਦੇ ਉਲਟ ਚੱਲ ਰਹੇ ਹੋ ਤੁਸੀਂ। ਤਾਂ ਲਹਿੰਦੇ ਵੱਲ ਨੂੰ ਨਮਾਜ਼ ਕਰਦੇ ਸੀ, ਚੜ੍ਹਦੇ ਵੱਲ ਕਿਵੇਂ ਕੀਤੀ ਹੈ? ਭੈਣਾਂ ਕੋਈ ਪੋਤਰਾ ਮੰਗਦੀ ਹੈ, ਕੋਈ ਮਾਰੇ ਪੁੱਤ ਮੰਗਦੀ ਹੈ, ਕੋਈ ਹਾਂਜੀ ਬੱਚਿਆਂ ਦੇ ਨਾਂ ਤੋਂ ਬੇਅੰਤ ਮਾਇਆ।
ਅਰਦਾਸ ਕੀਤੀ ਬਾਬਾ ਜੀ, ਬੇਨਤੀ ਪ੍ਰਵਾਨ ਕਰੋ ਜੀ।
ਹਾਂਜੀ, ਗੁਰਬਾਜ ਸਿੰਘ ਤੇ ਬਾਜ ਸਿੰਘ ਦੇ ਨਾਂ ਤੋਂ ਬੇਅੰਤ ਮਾਇਆ। ਦਾਤਾ ਭੈਣ ਜੀ ਅਰਦਾਸ ਕਰਕੇ ਗਏ ਨੇ, ਚੜ੍ਹਦੀ ਕਲਾ।
ਸ਼ਹਿਬਾਜ਼ ਸਿੰਘ ਦੇ ਨਾਂ ਤੋਂ ਅਰਦਾਸ ਬੇਨਤੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ, ਤੀਹਵਾਂ ਮਹਾਨ ਨਗਰ ਕੀਰਤਨ ਪਿੰਡ ਠੇਠਰਕਿਆਂ ਦੀ ਸਮੂਹ ਸਾਧ ਸਾਧ ਸੰਗਤ ਵੱਲੋਂ ਕੱਢਿਆ ਜਾ ਰਿਹਾ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਗਟ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਕੱਢਿਆ ਜਾ ਰਿਹਾ। ਇਹ ਅਲੱਗ-ਅਲੱਗ ਪਿੰਡਾਂ ਤੋਂ, ਪਿੰਡ ਠੇਠਰਕਿਆਂ ਦੀ ਚੱਲ ਕੇ ਅਲੱਗ-ਅਲੱਗ ਪਿੰਡਾਂ ਤੋਂ ਹੋ ਜਾਂਦਾ ਹੋਇਆ ਡੇਰਾ ਬਾਬਾ ਨਾਨਕ ਪਹੁੰਚੇਗਾ। ਇਹਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ, ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਸਜਾਇਆ ਗਿਆ ਹੈ। ਡੇਰਾ ਬਾਬਾ ਨਾਨਕ ਤੋਂ ਫੇਰ ਅਲੱਗ-ਅਲੱਗ ਪਿੰਡਾਂ ਦੇ ਵਿੱਚ ਹੁੰਦਾ ਹੋਇਆ ਸਮਾਪਤੀ ਪਿੰਡ ਠੇਠਰਕੇ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮਹਾਨ ਨਗਰ ਕੀਰਤਨ ਤੀਹਾਂ ਵਾਂ, ਇਹ ਪਿੰਡ ਠੇਠਰਕੇ ਤੋਂ ਸ਼ਹੀਦ ਬਾਬਾ ਸਿਰਸੋ ਜੀ ਦੇ ਸਥਾਨ ਤੋਂ ਆਏ ਸਾਲ ਹੀ ਤੁਰਦਾ। ਇਹ ਸਮੂਹ ਸਾਧ ਸੰਗਤ ਪਿੰਡ ਠੇਠਰਕੇ ਵਾਲੀ ਬੜੀ ਸ਼ਰਧਾ ਤੇ ਧੂਮ ਧਾਮ ਨਾਲ ਮਨਾਉਂਦੀ ਆ, ਜਿਸ ਦੇ ਵਿੱਚ ਢਾਡੀ ਜਥਾ ਬਾਬਾ ਪ੍ਰੇਮ ਸਿੰਘ ਨਗਰ ਕੀਰਤਨ ਦੇ ਵਿੱਚ ਕੀਰਤਨੀ ਜਥਾ ਅਮਨਵੀਰ ਸਿੰਘ, ਗੁਰਪ੍ਰੀਤ ਸਿੰਘ ਘੋੜੀਆਂ ਵਾਲੇ ਬਾਬਾ ਜੀ ਆਉਂਦੇ ਨੇ ਅਤੇ ਹੋਰ ਵੀ ਸਾਰੀ ਸਾਧ ਸੰਗਤ ਬੜੇ ਸ਼ਾਨੋ ਸ਼ੌਕਤ ਦੇ ਨਾਲ ਇਹ ਪਿੰਡ ਦੀ ਦਸ਼ਮੇਸ਼ ਪਿਤਾ ਜੀ ਦਾ ਪ੍ਰਗਟ ਦਿਹਾੜਾ ਮਨਾਉਂਦੀ ਆ। ਮਹਾਰਾਜ ਹਰ ਇੱਕ ਦਾ ਭਲਾ ਕਰੇ ਤੇ ਹਰ ਇੱਕ ਦੇ ਮਿਹਰ ਭਰੇ ਹੱਥ ਰੱਖੇ।
ਕਿਹੜੀ ਕਿਹੜੀ ਜਗ੍ਹਾ ਨਗਰ ਕੀਰਤਨ ਹੋ ਗਏ?
ਇਹ ਨਗਰ ਕੀਰਤਨ ਪਿੰਡ ਠੇਠਰਕੇ ਤੋਂ ਹੁੰਦਾ ਹੋਇਆ ਵੈਰੋਕੇ, ਪੱਲੇ ਨੰਗਲ, ਖਾਲਸਾ ਵਾਲਾ, ਡੇਰਾ ਬਾਬਾ ਨਾਨਕ, ਪੱਖੋਕੇ, ਸਾਧਾਂ ਵਾਲੀ, ਹਰੂਵਾਲ, ਕਾਲਾਂ ਵਾਲੀ ਚੌਂਕ, ਜੋੜੀਆਂ ਤੋਂ ਵਾਪਸ ਫਿਰ ਪਿੰਡ ਠੇਠਰਕੇ ਸ਼ਹੀਦ ਬਾਬਾ ਸਿੱਧੂ ਜੀ ਦੇ ਸਥਾਨ ਤੇ ਵਾਪਸ ਪਹੁੰਚੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।